ਫਗਵਾੜਾ ਦੇ ਪਿੰਡ ਜਗਪਾਲਪੁਰ ਵਿਖੇ ਪਰਾਲੀ ਸਿੱਟਣ ਨੂੰ ਲੈ ਕੇ ਹੋਏ ਵਿਵਾਦ ਦੌਰਾਨ ਪਿੰਡ ਵਿੱਚ ਰਹਿਣ ਵਾਲੇ ਵਿਅਕਤੀ ਨੇ ਮਹਿਲਾ ਦੇ ਸਿਰ ਤੇ ਇੱਟ ਮਾਰ ਕੇ ਕੀਤਾ ਗੰਭੀਰ ਰੂਪ ਵਿੱਚ ਜ਼ਖਮੀ। ਮਹਿਲਾ ਨੂੰ ਫਗਵਾੜਾ ਦੀ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਚੁੱਪ ਕਰ, ਚੁੱਪ ਕਰ, ਹੁਣ ਚੁੱਪ ਕਰ। ਹਾਂ ਹਾਂ, ਫਿਰ ਹੁਣ ਟੀਕਾ ਉਹ ਲਾਉਣਾ ਤੋਂ ਨਹੀਂ ਸੁੰਨ ਤਾਂ ਕਰਨਾ ਹੈ ਤਾਂ ਦੂਆ ਨਹੀਂ ਲਾਉਣਾ। ਨਾਲੇ ਭਾਜੀ ਵੀ ਆ ਗਿਆ, ਚਰਨਜੀਤ ਵੀ ਆ ਗਿਆ ਭਾਜੀ। ਹੂੰ। ਨਹੀਂ ਸ਼ੋਲ ਆ ਉੱਤੇ।
ਮਾਤਾ ਜੀ ਆਪਣਾ?
ਮੇਰਾ ਨਾਂ ਕਮਲਜੀਤ ਹੈ।
ਹਾਂਜੀ, ਅੱਜ ਸਿਵਲ ਹਸਪੀਟਲ 'ਚ ਆਏ ਆ, ਕੀ ਮਾਮਲਾ ਕੀ ਹੈ ਸਾਰਾ?
ਹਾਂਜੀ, ਮੇਰੇ ਭਰਾ ਨੇ ਕਿਸੇ ਹੋਰ ਦੇ ਥਾਂ ਦੇ ਵਿੱਚ ਪਰਾਲੀ ਦੀਆਂ ਦੋ ਭਰੀਆਂ ਸਿੱਟੀਆਂ ਸੀ ਸਿਰਫ, ਅਤੇ ਉਹ ਸਿੱਟਦਾ ਸੀਗਾ ਅਤੇ ਜਿਹੜਾ ਉਹਦਾ ਭਰਾ, ਕਿਸੇ ਦਾ ਖੇਤ ਸੀ, ਉਹਦਾ ਭਰਾ ਉਹਦੀ ਵੀਡੀਓ ਬਣਾਉਣ ਲੱਗ ਪਿਆ ਅਤੇ ਇਹ ਇਹੀ ਉਹ ਡੱਕਦਾ ਸੀਗਾ, ਤਾਂ ਮੈਂ ਆਪਣੇ ਭਰਾ ਦੇ ਮਗਰ ਗਈ ਸੀਗੀ ਅਤੇ ਉਹ ਜਿਹੜਾ ਵੀਡੀਓ ਬਣਾਉਂਦਾ ਸੀ, ਉਹਨੇ ਮੇਰੇ ਸਿਰ ਦੇ ਵਿੱਚ ਇੱਟ ਮਾਰੀ।
ਕੀ ਨਾਂ ਸੀ ਉਹਨਾਂ ਦਾ ਜਿਹਨੇ ਇੱਟ ਮਾਰੀ ਤੁਹਾਡੇ?
ਸਰਬਜੀਤ।
ਸਰਬਜੀਤ ਕਿੱਥੇ ਦੇ ਰਹਿਣ ਵਾਲੇ ਆ?
ਜਗਪਾਲਪੁਰ ਦੇ।
ਅਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਮਾਲਾ ਬਲਟੋਈਆਂ ਅਤੇ ਮੈਂ ਆਪਣੇ ਪੇਕੀ ਆਈ ਹੋਈ ਸੀਗੀ ਜਗਪਾਲਪੁਰ।
ਅੱਛਾ ਜੀ, ਅਤੇ ਲੜਾਈ ਦਾ ਕਾਰਨ ਕੀ? ਬਸ ਆਹੀ ਪਰਾਲੀ ਨੂੰ ਲੈ ਕੇ ਹੋਇਆ?
ਹਾਂ, ਪਰਾਲੀ ਨੂੰ ਲੈ ਕੇ ਸੀ। ਮੈਂ ਬਹੁਤ ਮਿੰਨਤਾਂ ਕੀਤੀਆਂ, ਮੈਂ ਕਿਹਾ ਚਾਚਾ, ਉਹ ਚਾਚਾ ਲੱਗਦਾ, ਮੈਂ ਕਿਹਾ ਚਾਚਾ ਜੇ ਇਹਨੇ ਦੋ ਭਰੀਆਂ ਸੱਟ ਵੀ ਲਈਆਂ, ਮੈਂ ਚੁਕਾ ਦਿੰਦੀ ਹਾਂ, ਮੈਂ ਇੱਧਰ ਆਪ ਚੱਕ ਕੇ ਸੱਟ ਲੈਂਦੀ ਹਾਂ, ਤੁਸੀਂ ਲੜੋ ਨਾ, ਲੜੋ ਨਾ। ਇਹ ਆਪਸ 'ਚ ਲੜਦੇ ਸੀਗੇ, ਮੈਂ ਆਪਣੇ ਭਰਾ ਦੇ ਮਗਰ ਇਹਨੂੰ ਛੁਡਾਉਂਦੀ ਸੀਗੀ।
ਤੁਹਾਡੇ ਭਰਾ ਦਾ ਨਾਂ ਕੀ ਹੈ ਜੀ?
ਹਰਵਿੰਦਰ ਸਿੰਘ।
ਅਤੇ ਉਹ ਵੀ ਮਤਲਬ ਕਿ ਜਗਪਾਲਪੁਰ ਦੇ ਰਹਿਣ ਵਾਲੇ ਆ?
ਉਹ ਵੀ ਜਗਪਾਲਪੁਰ ਦੇ ਰਹਿਣ ਵਾਲੇ ਆ।
ਮੇਰਾ ਹਰਵਿੰਦਰ ਸਿੰਘ।
ਹਰਵਿੰਦਰ ਸਿੰਘ ਜੀ, ਅੱਜ ਮਤਲਬ ਕਿ ਤੁਸੀਂ ਸਿਵਲ ਹਸਪੀਟਲ 'ਚ ਆਏ ਆ, ਕੀ ਮਾਮਲਾ ਕੀ ਆ?
ਹਾਂਜੀ, ਇਹ ਜੀ ਮਾਮਲਾ ਇਹੀ ਹੈ ਕਿ ਜਿੱਦਾਂ ਸਾਡੇ ਗੁਰਮੁਖ ਚਾਚੇ ਹੁਣੀ ਬਾਹਰ ਗਏ ਵਾ, ਉਹਨਾਂ ਦਾ ਥਾਂ ਪਿਆ, ਮੈਂ ਉੱਥੇ ਪਰਾਲੀ ਰੱਖ ਰਿਹਾ ਸੀ। ਇਹ ਕਹੀ ਲੈ ਕੇ ਆਇਆ ਮੇਰੇ ਵੱਲ ਬਈ ਕਹਿੰਦਾ ਇੱਥੇ ਪਰਾਲੀ ਨਾ ਰੱਖ। ਮੈਂ ਕਿਹਾ ਵੀ ਗੁਰਮੁਖ ਚਾਚੇ ਦਾ ਥਾਂ ਹੈ। ਇਹ ਕਹਿੰਦਾ ਕਿ ਗੁਰਮੁਖ ਚਾਚੇ ਦਾ ਸਾਲਾ ਲੱਗਦਾ। ਇਹਨੇ ਕਹੀ ਚੱਕ ਕੇ ਚਲੇ ਦੇ ਕੋਲ ਮਾਰੀ ਆ। ਉਦੋਂ ਬਾਅਦ ਦੇ ਵਿੱਚ ਇਹ ਚਲੇ ਗਏ ਆ ਬੰਦੇ ਲੈਣ ਪਿੰਡੋਂ। ਪਿੰਡੋਂ ਮੁੜ ਕੇ ਆਣ ਕੇ ਕਹੀ ਫੇਰ ਚੱਕੀ, ਫੇਰ ਮੈਨੂੰ ਕਹਿੰਦਾ, ਵੀਡੀਓ ਬਣਾਉਂਦਾ ਸੀ ਮੇਰੀ, ਫੇਰ ਮੈਨੂੰ ਆਣ ਕੇ ਕਹਿੰਦਾ ਬੰਦੇ ਆਉਣ ਲੱਗੇ ਪਿੰਡੋਂ, ਤੂੰ ਪਰਾਲੀ। ਮੈਂ ਕਿਹਾ ਵੀ ਗੁਰਮੁਖ ਚਾਚੇ ਦਾ ਥਾਂ ਆ, ਕਿਸੇ ਦਾ ਕੋਈ ਇਹਦੇ ਵਿੱਚ ਰੌਲਾ ਨਹੀਂ ਹੈ। ਫੇਰ ਕਹਿੰਦਾ ਗੁਰਮੁਖ ਸਾਲਾ ਲੱਗਦਾ ਉਹਦਾ। ਆਹ ਗੱਲਬਾਤ ਹੋਈ ਆ। ਬਾਅਦ ਦੇ ਵਿੱਚ ਉਹਨਾਂ ਦੇ ਜਿੱਦਾਂ ਉਹ ਉੱਥੇ ਹੀ ਉਹ ਅਮ, ਮੇਰੀ ਵੀਡੀਓ ਬਣਾਉਂਦਾ ਸੀ, ਮੈਂ ਸਾਹਮਣੇ ਚਲੇ ਗਿਆ। ਮੈਂ ਕਿਹਾ ਲੈ ਹੁਣ ਵੀਡੀਓ ਬਣਾ। ਬਸ ਉੱਥੋਂ ਹੀ ਗੱਲ ਵਧੀ, ਹੋਰ ਕੁਝ ਨਹੀਂ ਹੋਇਆ। ਉਹਨ ਚੱਕ ਕੇ ਸਿਸਟਰ ਮੇਰੀ ਦੇ ਇੰਟਰਲੌਕ ਮਾਰਿਆ।
ਕੀ ਨਾਂ ਉਹਨਾਂ ਨੇ ਜਿਹਨਾਂ ਨੇ ਮਾਰਿਆ?
ਸਰਬਜੀਤ ਸਿੰਘ ਛੱਬਾ।
ਸਰਬਜੀਤ ਸਿੰਘ ਅੱਛਾ, ਅਤੇ ਇਹ ਰਹਿਣ ਵਾਲਾ ਕਿੱਥੇ ਦਾ?
ਛੱਬਾ। ਜਗਪਾਲਪੁਰ ਦੇ।
ਅਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਜਗਪਾਲਪੁਰ ਦੇ।
ਜਗਪਾਲ। ਜਗ੍ਹਾ ਨੂੰ ਲੈ ਕੇ, ਮਤਲਬ ਕਿ ਪਰਾਲੀ ਨੂੰ ਲੈ ਕੇ ਹੋਇਆ ਤੁਹਾਡਾ?
ਹਾਂਜੀ ਹਾਂਜੀ।
ਕੋਈ ਪਹਿਲੋਂ ਵੀ ਕੋਈ ਲੜਾਈ ਝਗੜੇ?
ਨਹੀਂ, ਪਹਿਲਾਂ ਇਹਨਾਂ ਦੇ ਸਾਰੇ ਖੂਹਾਂ ਵਾਲਿਆਂ ਨੇ ਇਹਦਾ ਲਫੜਾਇਆ ਜੀ।
ਅੱਛਾ ਜੀ।
ਹਾਂਜੀ।
ਕਦੀ ਕਾਸੇ ਪਿੱਛੇ, ਕਦੀ ਕਾਸੇ ਪਿੱਛੇ, ਕਦੀ ਕਾਸੇ ਪਿੱਛੇ, ਕਦੀ ਬੰਨਿਆਂ ਪਿੱਛੇ, ਕਦੇ ਕਿਸੇ ਚੀਜ਼ ਪਿੱਛੇ, ਕਦੀ ਕਿਸੇ ਚੀਜ਼ ਪਿੱਛੇ।
ਇਹ ਕਿੰਨੇ ਕੁ ਵਜੇ ਹੋਈ ਲੜਾਈ?
ਆ ਹੁਣ ਹੋਈ ਹੈ ਜੀ, ਅੱਧਾ ਘੰਟਾ, ਪੌਣਾ ਘੰਟਾ, ਅੱਧਾ ਘੰਟਾ।
ਠੀਕ ਹੈ। ਪੁਲਿਸ ਕੰਪਲੀਟ ਕੀਤੀ ਮਾਮਲੇ ਨੂੰ ਲੈ ਕੇ?
ਪਤਾ ਨਹੀਂ, ਅੰਦਰ ਭਾਜੀ ਹੁਣਾਂ ਨੂੰ ਪਤਾ। ਹਾਂਜੀ।
ਤੁਸੀਂ ਵੀ ਉਸੇ ਪਿੰਡ ਦੇ ਆ?
ਹਾਂਜੀ।
ਜਿਨ੍ਹਾਂ ਦੇ ਇੱਟ ਮਾਰੀ ਉਹਨਾਂ ਦਾ ਨਾਂ ਕੀ ਹੈ?
ਉਹਨਾਂ ਦਾ ਕਮਲਜੀਤ ਕੌਰ।
ਕਮਲਜੀਤ ਕੌਰ। ਲੜਾਈ ਝਗੜਾ ਆਇਆ, ਕੀ ਮਾਮਲਾ ਕੀ ਹੈ ਸਾਰਾ?
ਅ, ਸਾਡੇ ਤੋਂ ਸਾਢੇ ਚਾਰ ਦੇ ਕਰੀਬ ਇੱਕ ਫੀਮੇਲ ਆਏ ਨੇ, ਕਮਲਜੀਤ ਕੌਰ, ਲੜਾਈ ਝਗੜੇ ਨਾਲ ਜਗਪਾਲਪੁਰ ਤੋਂ, ਤੇ ਪੇਸ਼ੈਂਟ ਨੂੰ ਟ੍ਰੀਟਮੈਂਟ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ ਹੈ।
ਕੰਡੀਸ਼ਨ ਕਿੱਦਾਂ ਮੈਡਮ?
ਸਟੇਬਲ, ਠੀਕ ਹੈ।
ਸਟੇਬਲ।